ਹਾਂਜੀ ਵੀਰੇ, ਕੀ ਹਾਲ ਆ?
ਵਧੀਆ ਜੀ, ਵਧੀਆ।
ਵੀਰੇ, ਕੀ ਸਮੱਸਿਆ ਲੈ ਕੇ ਆਏ ਸੀ Dr. Sharda Ayurveda ਹਸਪਤਾਲ ਦੇ ਵਿੱਚ?
ਮੈਨੂੰ ਜੀ ਛਿੱਕਾਂ ਆਉਂਦੀਆਂ ਸੀ, Allergy ਬਹੁਤ ਜ਼ਿਆਦਾ ਹੋ ਗਈ ਸੀਗੀ।
ਕਿੰਨੇ ਕੁ ਸਾਲਾਂ ਤੋਂ?
ਮੈਨੂੰ 3-4 ਸਾਲ ਹੋ ਚੁੱਕੇ ਸੀ।
ਕੀ ਕੀ ਸਮੱਸਿਆ ਆਉਂਦੀ ਸੀ?
ਮੈਨੂੰ ਛਿੱਕਾਂ ਬਹੁਤ ਆਉਂਦੀਆਂ ਸੀ, ਛਿੱਕਾਂ ਦੇ ਨਾਲ ਨਾਲ ਅੱਖਾਂ ਦੇ ਵਿੱਚੋਂ ਪਾਣੀ ਬਹੁਤ ਆਉਂਦਾ ਹੁੰਦਾ ਸੀ ਅਤੇ ਉਹਦੇ ਨਾਲ ਗਰਮੀ ਲੱਗਦੀ ਸੀ।
ਹਾਂ, ਓਕੇ।
ਤਾਂ ਕਿ ਫਿਰ ਮੈਨੂੰ ਕੰਮ ਕਰਨ ਵਿੱਚ ਬਹੁਤ ਪ੍ਰੋਬਲਮ ਆਉਂਦੀ ਸੀ।
ਫਿਰ ਇਲਾਜ ਕਿੱਥੋਂ ਕਿੱਥੋਂ ਕਰਵਾਇਆ
ਫਿਰ ਜੀ ਮੈਂ ਬਹੁਤ ਦੋ ਤਿੰਨ ਜਗ੍ਹਾ ਤੋਂ ਇਲਾਜ ਕਰਵਾਇਆ, ਤਾਂ ਕਿ ਮੈਨੂੰ ਉੱਥੋਂ ਕੋਈ ਫਰਕ ਨਹੀਂ ਪਿਆ।
ਤੇ ਕਿੱਥੋਂ ਫਰਕ ਪਿਆ ਫਿਰ ਵੀਰੇ ਤੁਹਾਨੂੰ?
ਫਿਰ ਜੀ ਮੈਨੂੰ ਡਾਕਟਰ ਸ਼ਾਰਦਾ ਤੋਂ ਕਿਸੇ ਨੇ ਦੱਸਿਆ, ਤਾਂ ਫਿਰ ਮੈਂ ਉੱਥੋਂ ਜਾ ਕੇ ਕੰਸਲਟ ਕੀਤਾ, ਤਾਂ ਉਹਨਾਂ ਨੇ ਫਿਰ ਵਧੀਆ ਦਵਾਈ ਦਿੱਤੀ। ਹੁਣ ਮੈਨੂੰ ਬਹੁਤ ਵਧੀਆ ਫਰਕ ਹੈ।
ਅੱਛਾ ਛੋਟੇ ਵੀਰੇ, ਮੈਨੂੰ ਇਹ ਦੱਸੋ, ਜਦੋਂ ਤੁਸੀਂ ਇੱਥੇ ਆਏ ਪਹਿਲੀ ਵਾਰੀ, ਕਿੰਨੇ ਕੁ ਦਿਨਾਂ ਦੇ ਵਿੱਚ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ?
ਮੈਨੂੰ 15-20 ਦਿਨਾਂ ਵਿੱਚ ਫਰਕ ਪੈ ਗਿਆ ਸੀ ਦਵਾਈ ਨਾਲ।
15-20 ਦਿਨ ਦੇ ਵਿੱਚ ਜਿਹੜੀ ਤੁਹਾਡੀਆਂ ਛਿੱਕਾਂ ਸੀਗੀਆਂ ਉਹ ਘਟ ਗਈਆਂ ਸੀ?
ਹਾਂਜੀ, ਉਹ ਘੱਟ ਗਈਆਂ ਸੀ ਜੀ।
ਤੇ ਟੋਟਲ ਕਿੰਨੇ ਮਹੀਨੇ ਇਲਾਜ ਚੱਲਿਆ ਤੁਹਾਡਾ?
ਮੇਰਾ 2-3 ਮਹੀਨੇ।
2-3 ਮਹੀਨੇ ਦੇ ਵਿੱਚ ਤੁਸੀਂ ਬਿਲਕੁਲ ਰਿਕਵਰ ਕਰ ਗਏ ਹੋ, ਹਨਾ?
ਹਾਂਜੀ, ਬਿਲਕੁਲ ਵਧੀਆ ਜੀ ਹੁਣ।
ਹੁਣ ਦਵਾਈ ਬੰਦ ਹੋ ਗਈ ਆ?
ਹਾਂਜੀ, ਦਵਾਈ ਹਾਂਜੀ ਬੰਦ ਹੋ ਗਈ ਹੈ ਜੀ।
ਦਵਾਈ ਬੰਦ ਹੋ ਗਈ ਹੈ ਨਾ?
ਹਾਂਜੀ।
ਹੁਣ ਠੀਕ ਹੋ ਤੁਸੀਂ?
ਹਾਂਜੀ, ਬਿਲਕੁਲ ਵਧੀਆ ਜੀ।
ਤਸੱਲੀ ਪ੍ਰਗਟ ਕਰਦੇ ਹੋ ਡਾਕਟਰ ਸ਼ਾਰਦਾ ਬਾਰੇ?
ਹਾਂਜੀ ਹਾਂਜੀ ਹਾਂਜੀ।
ਇਹ ਵੀਡੀਓ ਦੇਖਣ ਵਾਲਿਆਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਅਸੀਂ ਬਿਲਕੁਲ ਕਹਿਣਾ ਚਾਹੁੰਦੇ ਹਾਂ ਕਿ ਜਿੱਦਾਂ ਮੈਂ ਸਹੀ ਹੋਇਆ ਤਾਂ ਉੱਦਾਂ ਅਗਲੇ ਨੂੰ ਵੀ ਆਉਣਾ ਚਾਹੀਦਾ ਵਾ। ਮੈਂ ਅਗਲੇ ਨੂੰ ਵੀ ਇਹੀ ਐਡਵਾਈਸ ਦਿੰਦਾ ਵੀ ਮੈਂ ਸਹੀ ਹੋਇਆ ਤਾਂ ਤੁਸੀਂ ਵੀ ਆਓ ਅਤੇ ਵਧੀਆ ਬੈਨੀਫਿਟ ਪਾਓਗੇ।
ਬਹੁਤ ਬਹੁਤ ਧੰਨਵਾਦ।